ਘਾਹ ਵਾਲੇ ਨਦੀਨਾਂ ਤੋਂ ਬਿਨਾਂ ਕਣਕ ਦੇ ਵਿੱਚ ਚੌੜੇ ਪੱਤਿਆਂ ਵਾਲੇ ਨਦੀਨ ਵੀ ਹੁੰਦੇ ਹੈ ਤੇ ਚੌੜੇ ਪੱਤੇ ਵਾਲੇ ਨਦੀਨ ਭਾਵੇਂ ਕਿ ਬਹੁਤੀ ਸਮੱਸਿਆ ਨਹੀਂ ਹੈਗੇ, ਪਰੰਤੂ ਅਲੱਗ-ਅਲੱਗ ਚੌੜੇ ਪੱਤੇ ਵਾਲੇ ਨਦੀਨਾਂ ਨੂੰ ਅਲੱਗ-ਅਲੱਗ ਦਵਾਈਆਂ ਕੰਟਰੋਲ ਕਰਦੀਆਂ। ਤਾਂ ਫਿਰ ਸਭ ਤੋਂ ਪਹਿਲਾਂ ਇਹ ਜਾਣਕਾਰੀ ਸਾਨੂੰ ਪਹਿਚਾਣ ਹੋਣੀ ਚਾਹੀਦੀ ਕਿ ਮੇਰੀ ਕਣਕ 'ਚ ਕਿਹੜਾ-ਕਿਹੜਾ ਚੌੜੇ ਪੱਤੇ ਵਾਲਾ ਨਦੀਨ ਹੈ। ਤਾਂ ਇਸ ਵੀਡੀਓ 'ਚ ਆਪਾਂ ਚੌੜੇ ਪੱਤਿਆਂ ਵਾਲੇ ਨਦੀਨ ਬਾਰੇ ਦੇਖਾਂਗੇ ਤੇ ਅਗਲੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦੀ ਪਹਿਚਾਣ ਤੋਂ ਬਾਅਦ ਦੇ ਵਿੱਚ ਇਹਨਾਂ ਦਾ ਕੰਟਰੋਲ ਕਿਵੇਂ ਕਰਨਾ। ਇਹ ਜੋ ਪਹਿਲਾ ਨਦੀਨ ਤੁਸੀਂ ਦੇਖ ਰਹੇ ਹੋ, ਇਹ ਕੰਡਿਆਲੀ ਪਾਲਕ ਹੈ। ਜਿਹੜਾ ਕੰਡਿਆਲੀ ਪਾਲਕ ਹੈ, ਇਹ ਬੀਜ ਰਾਹੀਂ ਫੈਲਦਾ ਹੈ। ਇਹਦੀ ਵੱਡੀ ਪਹਿਚਾਣ ਤੁਸੀਂ ਦੇਖੋ ਕਿ ਇਹਦੇ ਪੱਤੇ ਉੱਤੋਂ ਗੋਲ ਹੁੰਦੇ ਹੈ, ਨਾੜਾਂ ਉਹਦੀਆਂ ਸਾਫ਼ ਦਿਖਾਈ ਦਿੰਦੀਆਂ ਤੇ ਗੰਢਾਂ ਕੋਲੋਂ ਇਹ ਫੁੱਲਿਆ ਹੁੰਦਾ ਇਹਦਾ ਤਣਾ ਤੇ ਇਹਦੀਆਂ ਪੱਤੇ ਦੀਆਂ ਡੰਡੀਆਂ ਲੰਮੀਆਂ ਹੁੰਦੀਆਂ। ਇਹ ਬੀਜ ਰਾਹੀਂ ਫੈਲਦਾ ਹੈ। ਇਹ ਨਦੀਨ ਜੰਗਲੀ ਪਾਲਕ ਹੈ। ਇਹ ਤਕੜੀਆਂ ਮਿੱਟੀਆਂ, ਬੇਟ ਦੀ ਪੈਲੀਆਂ ਦੇ ਵਿੱਚ ਜ਼ਿਆਦਾ ਹੁੰਦਾ ਹੈ, ਇੱਕ ਮੀਟਰ ਤੱਕ ਉੱਪਰ ਨੂੰ ਵੱਧ ਜਾਂਦਾ ਹੈ। ਪੱਤੇ ਪਾਲਕ ਦੇ ਪੱਤਿਆਂ ਵਰਗੇ ਹੁੰਦੇ ਹੈ ਤੇ ਜੋ ਇਹਦੇ ਆਪਣਾ ਉੱਪਰ ਫਲ ਲੱਗਦਾ, ਫੁੱਲ ਲੱਗਦਾ ਹੈ, ਗੁੱਛਿਆਂ 'ਚ ਲੱਗਦੇ ਹੈ। ਜੜ੍ਹਾਂ ਕਾਫੀ ਇਹਦੀਆਂ ਡੂੰਘੀਆਂ ਹੁੰਦੀਆਂ। ਇਹਦੀ ਖਾਸੀਅਤ ਇਹ ਹੈ ਕਿ ਫਰਵਰੀ ਮਾਰਚ ਦੇ ਵਿੱਚ ਹੀ ਇਹ ਫੁੱਲਾਂ ਤੇ ਆ ਜਾਂਦਾ ਹੈ ਤੇ ਅਪ੍ਰੈਲ ਦੇ ਵਿੱਚ ਅੱਗੇ ਇਹਦਾ ਬੀਜ ਬਣ ਕੇ ਤੇ ਖੇਤ ਦੇ ਵਿੱਚ ਝੜ ਜਾਂਦਾ, ਫਿਰ ਅਗਲੇ ਸਾਲ ਬੀਜ ਨਹੀਂ ਵਾਧਾ ਹੁੰਦਾ। ਇਹ ਬਾਥੂ ਹੈ, ਜਿਹਨੂੰ ਆਪਾਂ ਸਾਗ ਦੇ ਵਿੱਚ ਅਕਸਰ ਹੀ ਵਰਤਦੇ ਹਾਂ। ਤਾਂ ਇਹ ਬੂਟਾ ਜੜ੍ਹਾਂ ਬਹੁਤ ਡੂੰਘੀਆਂ ਹੁੰਦੀਆਂ, ਘੱਟ ਪਾਣੀ ਵਾਲੀ ਜਗ੍ਹਾ ਤੇ ਵੀ ਹੋ ਜਾਂਦਾ ਹੈ। ਇਹਦੀ ਹਰ ਟਾਹਣੀ ਦੇ ਉੱਪਰਲੇ ਪਾਸੇ ਇਹ ਫਲ ਲੱਗਦਾ, ਫੁੱਲ ਲੱਗਦੇ ਆ ਤੇ ਕਾਫੀ ਜ਼ਿਆਦਾ ਬੀਜ ਬਣਾਉਂਦਾ ਤੇ ਇਹਦਾ ਅਗਲਾ ਵਾਧਾ ਜਿਹੜਾ ਹੈਗਾ ਉਹ ਵੀ ਬੀਜ ਰਾਹੀਂ ਹੁੰਦਾ ਹੈ। ਇਹ ਬਟਨ ਬੂਟੀ ਹੈ। ਜਿਹੜੀ ਬਟਨ ਬੂਟੀ ਹੈ, ਇਹ ਜ਼ਮੀਨ ਤੇ ਵਿਛ ਕੇ ਵੱਧਦਾ ਹੈ, ਕਾਫੀ ਜ਼ਿਆਦਾ ਗੁੱਛਾ ਜਿਹਾ ਬਣਾ ਲੈਂਦਾ ਹੈ ਤੇ ਇਸ ਨੂੰ ਜਿਹੜੇ ਬੀ ਹੈਗੇ ਆ ਉਹ ਪਹੀਏ ਵਰਗੇ ਗੋਲ ਹੁੰਦੇ ਆ ਤੇ ਇਹਦੇ ਵਿੱਚ ਜਿਹੜੇ ਫੁੱਲ ਹੈ ਉਹ ਚਿੱਟੇ ਜਾਂ ਗੁਲਾਬੀ ਲੱਗਦੇ ਆ। ਬਟਨ ਬੂਟੀ ਨੂੰ ਤੁਸੀਂ ਅਕਸਰ ਹੀ ਪਹਿਚਾਣਦੇ ਹੋਵੋਗੇ। ਇਹ ਮੈਣਾ ਹੈ, ਚੀਕਣੀ ਮਿੱਟੀ ਵਾਲੀਆਂ ਜ਼ਮੀਨਾਂ 'ਚ ਜ਼ਿਆਦਾ ਹੁੰਦਾ, ਆਮ ਤੌਰ ਤੇ ਸਾਰੇ ਹੀ ਖੇਤਾਂ ਦੇ ਵਿੱਚ ਹੋ ਜਾਂਦਾ ਹੈ ਤੇ ਇਹ ਪਹਿਲਾ ਪਾਣੀ ਲੱਗਣ ਤੋਂ ਬਾਅਦ ਵਿੱਚ ਉੱਗਦਾ ਹੈ ਤੇ ਜ਼ਮੀਨ ਦੇ ਨਾਲ ਹੀ ਲੱਗ ਕੇ ਇਹ ਅੱਗੇ ਵੱਧਦਾ ਹੈ। ਤੇ ਇਹਦੀ ਖਾਸੀਅਤ ਇਹ ਹੈਗੀ ਕਿ ਮਟਰ ਦੇ ਮਟਰ ਵਰਗੇ ਦੇ ਫੁੱਲ ਹੁੰਦੇ ਆ ਤੇ ਫੁੱਲ ਜਿਹੜੇ ਹੈਗੇ ਆ ਥੋੜ੍ਹੇ ਜਿਹੇ ਪੀਲੇ ਰੰਗ ਦੇ, ਚਮਕੀਲੇ ਤੇ ਪੀਲੇ ਰੰਗ ਦੇ ਇਹਦੇ ਫੁੱਲ ਹੁੰਦੇ ਆ। ਤੇ ਇਹਦਾ ਜਿਹੜਾ ਬੀਜ ਹੈਗਾ ਉਹ ਇੱਕੋ ਨਿੱਕੇ ਨਿੱਕੇ ਵੀ ਕਾਫੀ ਜ਼ਿਆਦਾ ਬੀਜ ਹੁੰਦੇ ਆ ਤੇ ਬੀਜ ਦਾ ਜਿਹੜਾ ਬਾਹਰਲਾ ਖੋਲ ਹੁੰਦਾ ਥੋੜ੍ਹਾ ਜਿਹਾ ਕੰਡਿਆਲਾ ਹੁੰਦਾ, ਜਿਹੜਾ ਕਿ ਅੱਗੇ ਫਿਰ ਪਸ਼ੂਆਂ ਦੇ ਨਾਲ, ਜਾਨਵਰਾਂ ਨਾਲ ਲੱਗ ਕੇ ਇੱਕ ਜਗ੍ਹਾ ਦੂਜੀ ਜਗ੍ਹਾ ਤੇ ਫੈਲ ਜਾਂਦਾ। ਤਾਂ ਇਹ ਮੈਣਾ ਹੈਗਾ ਜਿਹੜਾ ਕਿ ਆਮ ਤੌਰ ਤੇ ਪਹਿਲੇ ਪਾਣੀ ਤੋਂ ਬਾਅਦ ਦੇ ਵਿੱਚ ਉੱਗਦਾ ਹੈ। ਇਹ ਬਿੱਲੀ ਬੂਟੀ ਹੈ, ਇਹਨੂੰ ਨੀਲੇ ਫੁੱਲ ਲੱਗਦੇ ਹੈ, ਤਣਾ ਇਹਦਾ ਕਮਜ਼ੋਰ ਹੁੰਦਾ ਹੈ ਤੇ ਇਹ ਜ਼ਮੀਨ ਦੇ ਨਾਲ ਹੀ ਵਿਛ ਕੇ ਵੱਧਦਾ ਹੈਗਾ, ਪੱਤੇ ਇਹਦੇ ਤਣੇ ਤੋਂ ਨਿਕਲਦੇ ਹੈ ਤੇ ਇਹਦੀ ਖਾਸੀਅਤ ਇਹ ਹੈਗੀ ਕਿ ਫੁੱਲ ਗੂੜ੍ਹੇ ਨੀਲੇ ਰੰਗ ਦੇ ਹੁੰਦੇ ਹੈ ਤੇ ਪੱਤੇ ਮੁੱਢ ਵਿੱਚ ਲੱਗਦੇ ਹੈ ਤੇ ਜਨਵਰੀ ਤੋਂ ਮਾਰਚ ਦੇ ਵਿਚਕਾਰ ਇਹਨੂੰ ਆਮ ਤੌਰ ਤੇ ਫੁੱਲ ਆਉਂਦੇ ਆ। ਅਗਲਾ ਵਾਧਾ ਇਹਦਾ ਬੀਜ ਰਾਹੀਂ ਹੁੰਦਾ, ਇਹਦਾ ਤਣਾ ਬਹੁਤ ਕਮਜ਼ੋਰ ਹੁੰਦਾ ਹੈ।
ਇਹ ਪਿੱਤ ਪਾਪੜਾ ਹੈ। ਪਿੱਤ ਪਾਪੜਾ ਦਾ ਤੁਸੀਂ ਦੇਖੋਗੇ ਵੀ ਕਮਜ਼ੋਰ ਜਿਹਾ ਬੂਟਾ ਹੈ, ਤਾਂ ਇਹਦੇ ਜਿਹੜੇ ਪੱਤਿਆਂ ਦੇ ਕਿਨਾਰੇ ਹੈਗੇ ਆ ਉੱਤੋਂ ਦੇਖੋ ਕੱਟੇ ਹੋਏ ਹੈ ਤੇ ਕਈ ਸਾਰੀਆਂ ਸ਼ਾਖਾਵਾਂ ਹੁੰਦੀਆਂ ਤੇ ਹਲਕੇ ਗੁਲਾਬੀ ਰੰਗ ਦੇ ਇਹਨੂੰ ਫੁੱਲ ਲੱਗਦੇ ਆ ਤੇ ਇਹਦਾ ਵਾਧਾ ਵੀ ਬੀਜ ਰਾਹੀਂ ਹੀ ਹੁੰਦਾ ਹੈ। ਇਹ ਭੰਗ ਹੈ। ਅੱਜ ਕੱਲ੍ਹ ਇਹ ਕਾਫੀ ਵੱਡਾ ਨਦੀਨ ਬਣ ਗਿਆ। ਭੰਗ ਦਾ ਬੂਟਾ ਕਾਫੀ ਉੱਚਾ ਹੋ ਜਾਂਦਾ ਹੈ, ਤਾਂ ਇਹਦੇ ਪੱਤੇ ਦੇਖ ਕੇ ਤੁਸੀਂ ਪਹਿਚਾਣ ਸਕਦੇ ਹੋ ਕਿ ਇਹ ਅਲੱਗ ਤਰੀਕੇ ਦਾ ਬੂਟਾ ਝਾੜੀਨੁਮਾ ਹੈ, ਨਹਿਰਾਂ ਦੇ ਨਾਲ, ਸੜਕਾਂ ਦੇ ਨਾਲ ਹੁੰਦਾ, ਖੇਤ ਦੇ ਵਿੱਚ ਘੱਟ ਆਉਂਦਾ, ਪਰ ਕਈ ਵਾਰੀ ਇਹ ਖੇਤ ਦੇ ਵਿੱਚ ਵੀ ਉੱਗ ਆਉਂਦਾ। ਇਹ ਜੰਗਲੀ ਹਾਲੋਂ ਹੈ। ਇਹ ਲਗਭਗ ਸਾਰੀਆਂ ਫਸਲਾਂ ਦੇ ਵਿੱਚ ਹੁੰਦੀ ਹੈ। ਤਾਂ ਇਹਦੇ ਪੱਤੇ ਵੀ ਜਿਹੜੇ ਪੱਤੇ ਵੀ ਕਿਨਾਰਿਆਂ ਤੋਂ ਵੱਢੇ ਹੋਏ ਤੇ ਤਣੇ ਤੇ ਲੱਗੇ ਹੁੰਦੇ ਹੈ ਤੇ ਇਹਦਾ ਜਿਹੜਾ ਫੁੱਲ ਹੈ ਚਿੱਟਾ ਤੇ ਗੁਲਾਬੀ ਰੰਗ ਦਾ ਹੁੰਦਾ ਹੈ। ਇਹ ਮੈਣੀ ਹੈ। ਮੈਣੀ ਹਲਕੀਆਂ ਰੇਤਲੀਆਂ ਪੈਲੀਆਂ ਤੋਂ ਲੈ ਕੇ ਇਹ ਮੈਰਾ ਪੈਲੀਆਂ ਜ਼ਮੀਨਾਂ ਦੇ ਵਿੱਚ ਹੁੰਦੀ ਹੈ ਤੇ ਇਹਦੇ ਜਿਹੜੇ ਪੱਤੇ ਹੈਗੇ ਆ ਪੀਲੇ ਰੰਗ ਦੇ ਹੁੰਦੇ ਆ, ਫਲੀਆਂ ਬਰੀਕ ਹੁੰਦੀਆਂ ਤੇ ਤਲਵਾਰ ਵਰਗੀਆਂ ਹੁੰਦੀਆਂ। ਮਾਫ ਕਰਨਾ, ਇਹਦੇ ਪੱਤੇ ਬਰੀਕ ਹੁੰਦੇ ਆ। ਇਹਦੇ ਤਿੰਨ ਪੱਤੇ ਇਕੱਠੇ ਨਿਕਲਦੇ ਆ, ਜ਼ਮੀਨ ਤੇ ਵਿਛਵਾਂ ਹੁੰਦਾ ਤੇ ਇਹਦੀਆਂ ਫਲੀਆਂ ਬਰੀਕ ਹੁੰਦੀਆਂ ਤੇ ਤਲਵਾਰ ਵਰਗੀਆਂ ਹੁੰਦੀਆਂ। ਜੇ ਤੁਸੀਂ ਇਹਦੇ ਫੁੱਲ ਦਾ ਰੰਗ ਦੇਖੋਗੇ ਤਾਂ ਫੁੱਲ ਇਹਦੇ ਪੀਲੇ ਰੰਗ ਦੇ ਹੁੰਦੇ ਆ। ਇਹ ਹਿਰਨਖੁਰੀ ਹੈ। ਇਹਦਾ ਤਣਾ ਕਮਜ਼ੋਰ ਹੁੰਦਾ ਤੇ ਵੇਲ ਦੀ ਤਰ੍ਹਾਂ ਉੱਪਰ ਚੜ੍ਹਦੀ ਹੈ। ਉੱਪਰਲੇ ਪਾਸੇ ਇਹਨੂੰ ਚਿੱਟੇ ਜਿਹੇ ਫੁੱਲ ਲੱਗਦੇ ਹੈ ਤੇ ਬੀਜ ਗੂੜ੍ਹੇ ਭੂਰੇ ਰੰਗ ਦੇ ਹੁੰਦੇ ਆ ਤੇ ਇਹਦਾ ਇਹ ਆਪਣਾ ਫੁੱਲ ਗੁਲਾਬੀ ਜਾਂ ਚਿੱਟੇ ਰੰਗ ਦਾ ਤੇ ਇਹਦਾ ਅੱਗੇ ਪ੍ਰਸਾਰ ਜਿਹੜਾ ਬੀਜ ਰਾਹੀਂ ਹੁੰਦਾ ਹੈ। ਇਹ ਮਕੋਹ ਹੈ। ਇਹਦਾ ਖੜ੍ਹਵਾਂ ਬੂਟਾ ਹੁੰਦਾ ਹੈ ਤੇ ਆਹ ਇਹਦਾ ਫਲ ਜੋ ਤੁਸੀਂ ਦੇਖ ਰਹੇ ਹੋ ਇਹ ਇਸ ਤਰੀਕੇ ਦਾ ਹੁੰਦਾ, ਇਹਨੂੰ ਆਪਾਂ ਮਕੋਹ ਕਹਿੰਦੇ ਹਾਂ। ਇਹ ਰਵਾੜੀ ਹੈ। ਕੁਝ ਖੇਤਾਂ ਦੇ ਵਿੱਚ ਇਹ ਰਵਾੜੀ ਵੀ ਦੇਖਣ ਨੂੰ ਮਿਲਦੀ ਹੈ। ਇਹ ਤੱਕਲਾ ਹੈ। ਇਹਨੂੰ ਤੁਸੀਂ ਇਹਦੇ ਫੁੱਲਾਂ ਦੀ ਸ਼ਕਲ ਤੋਂ, ਫੁੱਲਾਂ ਦੇ ਰੰਗ ਤੋਂ ਪਹਿਚਾਣ ਸਕਦੇ ਹੋ। ਇਹ ਬਿਲਕੁਲ ਹੀ ਦੂਸਰੇ ਨਦੀਨਾਂ ਤੋਂ ਵੱਖਰਾ ਹੁੰਦਾ। ਇਹ ਸੱਤਿਆਨਾਸੀ ਹੈ। ਜ਼ਿਆਦਾਤਰ ਰੇਤਲੀਆਂ ਪੈਲੀਆਂ 'ਚ ਹੁੰਦੀ ਹੈ। ਦੇਖੋ ਪੀਲੇ ਰੰਗ ਦਾ ਫੁੱਲ ਹੁੰਦਾ, ਇਹਦਾ ਫਲ ਆ ਜਿਹੜਾ ਹੈਗਾ ਉੱਪਰੋਂ ਸਾਫ਼ ਸਰ੍ਹੋਂ ਦੇ ਦਾਣੇ ਵਰਗੇ ਦੇ ਬੀਜ ਦਿਸਦੇ ਆ ਤੇ ਕੰਡੇ ਹੁੰਦੇ ਆ ਪਰ ਇਹ ਕਾਫੀ ਜ਼ਿਆਦਾ, ਤਾਂ ਇਹ ਸੱਤਿਆਨਾਸੀ ਹੈ।